ਸਾਨੂੰ ਇਹ ਗੱਲਾਂ ਬਾਤਾਂ ਬਾਬਾ ਰਾਜਾ ਜੀ ਤੇ ਬਾਬਾ ਗੁਰਵਿੰਦਰ ਸਿੰਘ ਨੇ ਬਖਿਆ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ ਦੇਖਣਾ ਪੈਣਾ ਹੈ ਫਿਰ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚੇ ਨਾਲ ਲੋਕਾਂ ਦਾ ਸੰਪਰਕ ਟੁੱਟ ਗਿਆ ਹੈ ਇਹ ਗੌਣ ਜੁਰੀ ਹੈ ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ ਚਾਹੇ ਬੰਦੀ ਸਿੰਘਾਂ ਦੇ ਵਿਹਾਰੀ ਦਾ ਮੋਰਚਾ ਹੈ ਚਾਹੇ ਕਿਸਾਨ ਸਾਡੇ ਲੜ ਰਹੇ ਨੇ ਚਾਰੇ ਸਾਡੇ ਪਾਣੀਆਂ ਦੇ ਤੇ 11 ਜਿਹੜਾ ਪਾਣਾ ਜਾ ਰਹੀਆਂ ਉਹਦਾ ਮੋਰਚਾ ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਤਾਂ ਕੋ ਨਜੋ ਵੀ ਅਸੀਂ ਕੋਈ ਵੀ ਮੋਰਚਾ ਕਾਮਯਾਬ ਕਰਾਂਗੇ ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ ਲੋਕ ਨਰਾਸ਼ ਹੋ ਜਾਂਦੇ ਨੇ ਸਰਕਾਰਾਂ ਦਾ ਅਜੰਸ਼ੀਆਂ ਦਾ ਮਨੋਬਲ ਘੱਟ ਜਾਂਦਾ ਬਣਾ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਚਾਰ ਸਿਰੋਕੇ ਰਾਗੰਦੀ ਪੰਜਾਬ ਦੀ ਹੋ ਰਹੀ ਆ ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ ਆ ਆਪਾਂ ਰੋਜ਼ ਦੇਖ ਰਹੇ ਆ ਸਾਡੇ ਦਰਜਣਾ ਮੁੰਡੇ ਰੋਜ਼ ਆ ਚਿੱਤੇ ਦੇ ਟੀਕੇ ਲਾ ਕੇ ਤੇ ਗੋਣਾਂ ਖਾ ਕੇ ਮਰ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਆ ਤੇ ਪੰਜਾਬ ਖਾਲੀ ਹੋ ਰਿਹਾ ਆ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੜੇ ਪੰਜਾਬ ਦੇ ਵਿੱਚ ਇੱਕ ਸ਼ਾਸਤ ਤਰਾਏ ਜਾ ਰਿਹਾ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਸਾਡੀ ਧਰਤੀ 헤ਰਾਂ ਜਰਾ ਪਾ ਕੇ ਕੈਮੀਕਲ ਪਾ ਕੇ ਸਾਨੂੰ ਘਰਾਂ ਦੇ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ ਸਾਡੇ ਥਾਂ-ਥਾਂ ਸ਼ਹਿਰਾਂ ਦੇ ਵਿੱਚ ਆਈਵੀਫ ਸੈਂਟਰ ਖੋਲ ਕੇ ਜਿੱਥੇ ਕਿੰਨਾ ਬੱਚੇ ਦਾ ਟੀਕੇ ਨਾਲ ਵਾਖ ਲੈਣ ਲੱਗੇ ਉਨਾ ਸੈਂਟਰਾਂ ਦੇ ਵਿੱਚ ਸਾਡਾ ਡੀਐਮ ਨੇ ਬਦਲਿਆ ਜਾ ਰਿਹਾ ਜਿਹੜੇ ਪੰਜਾਬ ਦੇ ਵਿੱਚ ਕਿਸੇ ਪਾਸੋਂ ਕੋਈ ਠੰਡੀ ਹਵਾ ਦਾ ਬੋਲਾ ਨਹੀਂ ਆਉਂਦਾ ਚਾਰ ਸਿਰੋ ਪੰਜਾਬ ਕੱਧੀਆਂ ਹਵਾਵਾਂ ਵਗ ਰਹੀਆਂ ਨੇ ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ ਸੱਚ ਦੀ ਗੱਲ ਕਰਦਾ ਇਨਸਾਫ ਦੀ ਗੱਲ ਕਰਦਾ ਉਹਦੇ ਐਨਐਸਏ ਲਾ ਕੇ ਯੂਐਪੀ ਲਾ ਕੇ ਜਿਹਨਾਂ ਦੇ ਵਿੱਚ ਫੰਕ ਕਸਤਾ ਜਾਂਦਾ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ ਦਨ ਅਸੀ ਪਰਵਾਣਾ ਦੇ ਬੱਚੇ ਗਰੀਬ ਘਰਾਂ ਦੇ ਨਾਜਾਨ ਚੱਕ ਕੇ ਪੰਜਾਬ ਪੂਰੇ ਇਥੋਂ ਸਾਂਝਾ ਆਪਰੇਸ਼ਨ ਕੀਤਾ ਯੂਪੀ ਪੁਸਤ ਦੇ ਨਾਲ ਦੇ ਕੀੜੀ ਪਿੰਦਾਂ ਤੇ ਜਾ ਕੇ ਝੂਠੇ ਮੁਕਾਬਲੇ ਦਿਵਾ ਦਿੰਦੇ ਗਏ ਆ ਆ ਬਿਰੀਦੀ ਗੱਲਾਂ ਹਸਿਆਰ ਫੋਟਿਕ ਸਰਦਾਰਾਂ ਦੇ ਵਿੱਚ ਦਨ ਨੌਜਵਾਨਾਂ ਨੂੰ ਉਮਰ ਕਾਇਰ ਦੀ ਸਜ਼ਾ ਹੁੰਦੀ ਹੈ ਗੁਲਾਮ ਕਿਸ ਦੀ ਕਿ ਉਹਨਾਂ ਕੋਲ ਸੈਕਲਟਰੀ ਚਾ ਮਿਲਿਆ ਸਿੱਖ ਸਾਧ ਗਿਆ ਕੋ ਕਿਤਾਬਾਂ ਲੈ ਲੀਆਂ ਕਿਤਾਬਾਂ ਰੱਖਣਾ ਵੀ ਯਰਮ ਹੋ ਗਿਆ ਪਰ ਅੱਜ ਜਿਸਨੂੰ ਆਇਆ ਡਾਕਟਰ ਹਾਜ਼ਰ ਬੈਠਿਆਂ ਨੂੰ ਕਿ ਅਸੀਂ ਬਹੁਤ ਸੌਖੇ ਆ ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿਹੜੇ ਫਸ ਕੇ ਮਰ ਗਏ ਜਾਂ ਮਰ ਹੀ ਜਾਂਦੇ ਆ ਉਹੀ ਮਰਨੇ ਆ ਸੋ ਪੰਜਾਬ ਦੇ ਲੋਕੋ ਅੱਗ ਦਾ ਸੇ ਸੋਡੇ ਘਰਾਂ ਤੱਕ ਪਹੁੰਚਣਾ ਹੈ ਸੋਡੇ ਜਵਾਕਾਂ ਤੱਕ ਪਹੁੰਚਣਾ ਹੈ ਵੈਸੇ ਪਹੁੰਚ ਚੁੱਕਿਆ ਹੈ ਕੋਈ ਪੰਜਾਬ ਦਾ ਬੰਦਾ ਸੌਖਾ ਨਹੀਂ ਹੈਗਾ ਅੱਗੇ ਬੜਾ ਦੁਖੀ ਕਰਨਿਆ ਆਪਾਂ ਹਰਦਾਰੀ ਕਹਿ ਰਹੇ ਨੇ ਕਿ ਦੁਸ਼ਮਣ ਸਾਨੂੰ ਖਤਮ ਕਰਨਾ ਚਾਹੁੰਦਾ ਹੈ ਇਹ ਜਿੱਥੇ ਕੋਈ ਦੋਰਾ ਮੰਨ ਨਹੀਂ ਆ ਦਿੱਲੀ ਸਾਨੂੰ ਮਾਰਨਾ ਚਾਹੁੰਦੀ ਹੈ ਦਿੱਲੀ ਲਗਾਤਾਰ ਸਾਡੀ ਲੜੀ ਰਹੀ ਹੈ ਲਗਾਤਾਰ ਦਿੱਲੀ ਦਾ ਹਮਲਾ ਘਾੜ ਕੀਤਾ ਕਟਲੇਆ ਕੀਤਾ ਪੱਕੀ ਆਪਾਂ ਦ੍ਰਿਸ਼ੀ ਨਹੀਂ ਆ। ਆ ਜਿਹੜੇ ਪੁਆਦੇ ਏਰੀਏ ਦੇ ਵਿੱਚ ਆਪਾਂ ਬੈਠੇ ਆ। ਅੱਛੇ ਲੋਕਾਂ ਨੇ ਦਾਤਾ ਤੋਂ ਉਹ ਕਿੰਨੇ ਗੱچے 15-15 ਕਰੋੜ ਨੂੰ ਕਿੰਨੇ ਵੇਚੇ ਆ ਜ਼ਮੀਨਾਂ ਆਪਣੀਆਂ। ਆ ਦੇਖੋ ਸਾਰਾ ਏਰੀਆ ਕਿੰਨੇ ਵੱਡੇ-ਵੱਡੇ ਆ। ਕੋੜਾ ਦੇ ਖੁੱਡੇ ਜੇ ਬਣ ਗਏ। ਆ ਵੱਡੇ-ਵੱਡੇ ਫੜੇ ਕਰਦੇ ਆ ਕੀ ਕਹਿੰਦਾ ਨੇ ਉਹਨਾਂ ਨੂੰ। ਉਹ ਵੀ ਜਿਹੜੇ ਬ੍ਰਾਂਡ ਸਾਰੀ ਜ਼ਮੀਨ ਸਾਡੀ ਇੱਥੇ ਰੋਕੀ ਐ। ਮੈਂ ਬਹੁਤ ਚਿਰ ਦਾ ਇਹ ਕਸੂਰ ਹੈ ਸਾਡੀ ਟੀਮ ਲਗਾਤਾਰੇ ਰੋਣਾ ਪਾ ਰਹੀ ਵੀ ਭਾਈ ਜ਼ਮੀਨਾਂ ਵੇਚ ਕੇ ਨਾ ਕੱਢੋ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ 25 26000 ਏਕੜ ਪੈਰੀ ਪੰਜਾਬ ਦੀ ਹਵਾ ਵਿੱਚ ਰੁਕੀ ਆ ਜਿਹੜਾ ਸਰਕਾਰ ਕਿਹ ਜੰਦੇ ਆ ਭਾਰਤ ਮਾਲ ਵਾਲੀਆਂ ਨਵੀਆਂ ਰੇਤੀਆਂ ਰਿਹਾਂ ਵਸਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਬੁਰੇ ਪੰਜਾਬ ਦੀ ਜ਼ਮੀਨ ਚਲਾਉਣੀਆਂ ਕਰੀਆ ਕੱਤੀ ਜਾ ਰਹੀ ਦਾ ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ ਆਦੇ-ਦਾਲੇ ਹਜ਼ਾਰਾਂ ਲੈਕਰ ਪੈ ਗਈ ਇਹਨਾਂ ਨੇ ਖੱਪ ਲਈ ਆ ਕਈ ਪੰਜਾਬ ਨੂੰ ਸ਼ਹਿਰ ਖਾ ਚੁੱਕੇ ਆ ਹਾਂ ਹਮਾਚੇ ਦੇ ਵਿੱਚ ਕਾਨੂੰਨ ਬਣਾਇਆ ਹੋਇਆ 1975 ਦਾ ਆ ਉਤਰਾ ਖੰਡੇ ਦੇ ਵਿੱਚ ਕਾਨੂੰਨ ਬਣਾਇਆ ਪਿਛਲੇ ਸਾਲ ਹੋਰ ਕਈ ਸੁੱਖਾਂ ਦੇ ਲਈ ਕਾਨੂੰਨ ਆ ਵੀ ਤੁਸੀਂ ਉੱਥੇ ਜਿਹੜੀ ਜ਼ਮੀਨ ਐ ਉਹਨੂੰ ਜਾ ਕੇ ਲੈ ਨਹੀਂ ਸਕਦੇ ਜੇ ਉੱਪਰ ਦੀ ਖੇਤੀਬਾੜੀ ਵਾਲੀ ਬਾਹੀ ਜੋਬ ਜ਼ਮੀਨ ਹੈ ਪਰ ਪੰਜਾਬ ਦੇ ਵਿੱਚ ਕੋਈ ਅਸਰ ਕਾਨੂੰਨ ਨਹੀਂ ਹੈ ਕਈ ਵਾਰੀ ਇਹ ਗੱਲਾਂ ਵਿਧਾਨ ਸਭਾ ਦੇ ਝੂਠੀਆਂ ਅਸੀਂ ਪਿੱਛੇ ਦੇ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਧਿਆਨ ਤੇ ਲਿਆਉਂਦਾ ਵੀ ਜੇ ਦੂਜੇ ਸੁਧਾਰੀ ਕ੍ਰਮ ਹੋਣ ਸਕਦਾ ਹੈ ਤਾਂ ਪੰਜਾਬ ਦੇ ਵਿੱਚੇ ਕਾਨੂੰਨ ਬਣਨਾ ਚਾਹੀਦਾ ਹੈ ਤੇ ਉਹ ਬਾਹਰਲਾ ਬੰਦਾ ਇੱਥੇ ਆ ਕੇ ਪੰਜਾਬ ਦੇ ਵਿੱਚ ਸਾਡੀ ਬਾਹੀ ਜੋਬ ਜ਼ਮੀਨ ਨਾ ਲੈ ਸਕੇ सा नौकरियां देखो पीसदी नौकरिया पिछले तरव बारे सूबे को लिया भर्ती करते हैं चंडगढ़ कर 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 की गल कर चंडीगढ़ गया समझो पहली गलत अपनी आर्जी कटाई गई उसे हरियाणा ਦੇ ਨਾਲ ਚੰਡੀਗੜ੍ਹ ਦਾ ਨਿਪਾਤ ਸਭ ਚੱਲਦਾ ਸੀਗਾ 5000000 ਰੁਪਈਆ ਫਰਾਨਾ ਟੈਕਸ ਖਾਉਂਦਾ ਜੰਡੀਗੜ੍ਹ ਦੇ ਵਿੱਚੋਂ ਜੇ ਉਹ ਵੰਡ ਕੇ ਪੰਜਾਬ ਤੇ ਹਰਿਆਣਾ ਤੱਕ ਜਾਵੇ ਤੇਰੀ ਕੋਈ ਗੱਲ ਨਹੀਂ ਕਰ ਰਿਆ ਹੁਣ ਤਾਂ ਆ ਗਏ ਨੇ ਸੀਨੀਅਰ ਸੈਕਟਰੀ ਆ ਕੇ ਉੱਥੇ ਪੋਸਟ ਪਲੇਸ ਕਰਤੀ ਹੈ ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਆਪਣਾ ਰੂਲ ਲਾਗੂ ਕਰ ਦਿੱਤੇ ਜੰਡੀਗੜ੍ਹ ਦੇ ਵਿੱਚ ਹੌਲੀ ਹੌਲੀ ਆਪ ਕੋ ਜੁਹਿੰਨਿਆਂ ਜਾਂ ਉਸਤਾਦ ਉਸਤਾਦ ਦੇ ਵਿੱਚ ਚੰਡੀਗੜ੍ਹ ਦੇ ਇੱਕ ਬੱਕਰੀ ਸੇਡ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਹੋ ਰਹੀਣੀ ਹੈ ਚੰਡੀਗੜ੍ਹ ਸ਼ਹਿਰ ਦਾ ਮਹਾਰੀ ਵੀ ਕਿਆ ਸਮਝੋ ਆਖਾਲਾ ਜ਼ਿਲ੍ਹੇ ਕੋਲ ਬੰਦਿਆਂ ਬੰਦਿਆਂ ਕੌਲੀਆਂ ਫਸਾਉਂਦਿਆਂ ਜਾ ਕੇ ਬਾਹਰ ਦੇ ਬੰਦੇ ਫਸਾਦੇ ਸਾਂਝੀ ਗੁਰਤੀ ਉੱਥੇ ਹੀ ਘੱਟ ਗਈ ਹੈ ਜਿਉਂ ਆਪਾਂ ਜਵਾਰ ਕੱਲਾ ਕੱਲਾ ਜੁਰਮਾਨਾ ਲਾ ਕੇ ਸਾਡੀ ਜ਼ਮੀਨ ਨਾ ਘਟਦੇ ਉਹ ਕੱਲਾ ਕੱਲਾ ਜਿਆ ਬਾਹਰ ਨੂੰ ਵੇਚਦਾ ਤੇ ਕਿਆ ਛੱਡੇ ਨਾ ਲੱਗਿਆ ਸਾਡੇ ਘਰਾਂ ਦੇ ਜੀਅ ਰੋਣ ਰਹੇ ਨੇ ਤੇ ਬੇਲੇ ਦਾ ਭਾਈ ਕੰਮ ਜੇ ਹੋਣੇ ਆ ਖੜ ਕੇ ਭੱਜੋ ਲੇ ਤਾਂ ਮਤਰਾ ਨੇ ਸਾਡੇ ਕੀ ਸਾਡੀ ਖੁਸ਼ੀ ਪ੍ਰਸ਼ਤ ਹੋ ਰਹੀ ਆ ਕੀ ਸਾਡੀ ਮੱਕ ਨੂੰ ਸੱਜੇ ਦਾ ਮੁਦਾ ਬਖਿਆ ਨਾਮ ਦੇ ਉੱਤੇ ਬਹੁਤ ਜੇ ਕਰਪਦੇ ਆ ਜ਼ਮੀਨਾਂ ਨਾਮ ਦੇ ਵਿੱਚੋਂ ਨਾਮ ਦੇ ਵਿੱਚੋਂ ਇੱਥੇ ਆਪਾਂ ਖਾਵਾਂ ਨੂੰ ਜ਼ਮੀਨਾਂ ਨਹੀਂ ਮਿਲ ਜੇਗਾ ਜੇ ਧਰਤੀ ਤੋਂ ਦਾੜੇ ਛੱਡ ਗਏ ਚਾਪਲੇ ਛੱਡ ਗਏ ਕਿਹੜੇ ਖਾਲਸੇ ਦੀਆਂ ਗੱਲਾਂ ਕਰਦੇ ਹੋ ਕਿਹੜੇ ਸਿੱਖ ਪੰਥ ਦੀਆਂ ਗੱਲਾਂ ਕਰਦੇ ਹੋ ਚਾਰੇ ਦਾ ਭਰਦਾ ਰਿਹਾ ਸੀ ਆ ਤਰਕੀਬ ਨੂੰ ਫੋਰਾ ਆ ਅਮਰੀਕਾ ਤੋਂ ਕਿਸੇ ਬਾਈ ਦਾ ਕਹਿੰਦਾ ਬੜੇ ਮੈਨੂੰ 37 ਸਾਲ ਹੋ ਗਏ ਅਮਰੀਕਾ ਗਏ ਨੂੰ ਜੇ ਸਾਨੂੰ ਟਿਕੜ ਉਹਦਾ ਕਹਿੰਦਾ ਕਿ ਕਲਪ ਕੋ ਜਿਹੜੇ ਫੈਸਲੇ ਲਾਇਆ ਲਿਆ ਸਾਨੂੰ ਪਹਜਾਊਗਾ ਮਾ 37 ਸਾਲਾਂ ਦੇ ਤੇ ਆ ਕੇ ਨਹੀਂ ਆਈਆਂ ਕਿਹੜਾ ਇੱਕ ਦੋ ਵਾਲੀ ਆਇਆ ਮਾ ਤੇ ਜਵਾਕ ਕਿੰਨੇ ਆ ਗਰਾ 3 ਮਾ ਪੁਜਾਰੀ ਹੈ ਕਦੇ ਕਹਿੰਦਾ ਬੜੀ ਇੱਕ ਦੋ ਵਾਲੀ ਹੋ ਆ ਰਹੀ ਹੈ ਮੱਥਾ ਹੁਣਾਂ ਚੜ੍ਹ ਰਹੇ ਆ ਕਦੇ ਉਹਨੇ ਨਹੀਂ ਉਸੇ ਧੂੜਵਾਟ ਉੜਦੀ ਹੈ ਉਥੇ ਵਾਤਾਵਰਨ ਸਹੀ ਨਹੀਂ ਉਥੇ ਹਵਾ ਖੂਸਦਾ ਪਾਣੀ ਖੂਸਦਾ ਮਾ ਜਦੋਂ ਪੰਜਾਬ ਦੀ ਮਿੱਟੀ ਦਾ ਮੋੜ ਹੀ ਪਾਇਆ ਆਂਦੇ ਇਲਾਕਿਆਂ ਦਾ ਜੋੜ ਹੀ ਨਹੀਂ ਇੱਥੋਂ ਦੀ ਪਾਣ ਪਾਣੀ ਨਾਲ ਬੋਲੀ ਨਾਲ ਇਤਿਹਾਸ ਨਾਲ ਮਿੱਟੀ ਨਾਲ ਕੁਝ ਰਾਕਾਂ ਦੇ ਦਿੱਥੋਂ ਮੋੜਨਾ ਸਾਡੇ ਦੋ ਜਹਣ ਜਾ ਕੇ ਲੱਗਦਾ ਸ਼ੱਪਟਾਂ ਦਾ ਉਣ ਉੱਥੇ ਵੀ ਵੀ ਘਰ ਦੇ ਕੰਮ ਕਰਦੇ ਕਾਲਿਆਂ ਨੂੰ ਕੋਈ ਕਿ ਜਦੋਂ ਦੂਸਰ ਟਰੱਕ ਪਾ ਲਿਆ ਦੋਹਰ ਟਰੱਕ ਪਾ ਲਿਆ ਕਿਸੇ ਨੇ ਉੱਤੇ ਹੋਰ ਕਾਰੋਬਾਰ ਖੜੇ ਕਰ ਲਏ ਤੇ ਮੰਗਣ ਇੱਥੇ ਆ ਗਿਆ ਹੁਣ ਆਉਂਦ ਰਿਹਾ ਕੋਈ ਬਬਜੁਰ ਇੱਥੇ ਜਿਹੜੇ ਚਾਲ ਚੱਲੇ ਪੰਜਾਬ ਪੰਜਾਬ ਸਾਡ ਦੇ ਬਾਹਰ ਗਿਆ ਰੋਂਦੇ ਆ ਧੱਕੀ ਪਿਰਦੇ ਆ ਤੇ ਕਹਿੰਦੇ ਆ ਕਿ ਲੋਕਾਂ ਨੂੰ ਪੀਲ ਕਰ ਅਸੀਂ ਸਾਰਾ ਕੁਝ ਹੀ ਬਣਾ ਲਿਆ ਸਾਰੇ ਮੁੰਡੇ ਕੁੜੀਆਂ ਨੇ ਕਾਲੇ ਗੋਜਾਂ ਨਾਲ ਵਿਆਹ ਕਰਕੇ ਸੋਲ ਛੱਡ ਕੇ ਚਲ ਗਏ ਆ ਫਿਰ ਆਪਣਾ ਵਾਸਤਾ ਇਹ ਧਰਤੀ ਨੂੰ ਛੱਡ ਕੇ ਨਾ ਪਰ ਜੋ ਜਾਣਾ ਜੀ ਸਰ ਕੇ ਬਾਹਰ ਦੇ ਹੁਕਮਾਂ ਨੂੰ ਜਾਓ ਬਾਸਮੁੜ ਕੇ ਇੱਥੇ ਆ ਜਾਓ। ਕਮਾਨੀਆਂ ਕਰਕੇ ਇੱਥੇ ਜ਼ਮੀਨਾਂ ਲੈ ਕੇ ਐਸੇ ਕਾਰੋਬਾਰ ਸ਼ੁਰੂ ਕਰੋ। ਆ ਦੇ ਤਾਣਾ ਬੈਠਾ ਮਾਨਸਰ ਕੋਲੇ ਮੈਂ ਜਾਕੋ ਤੇ ਆ ਗਿਆ ਗਿਆਸ ਜਿੱਥੇ ਗੇਂਡੇ ਦਾ। ਮੈਂ ਪੁੱਛਿਆ ਉਹਦੇ ਨੂੰ ਆਇਆ ਜਾਕੋ ਖੰਦੀ ਹੀ ਲੱਗਦੀ ਐ ਸਿੱਕਾ ਸੂਤਰ ਨੂੰ ਆਇਆ। ਕਿਹਾ ਬੜੀ ਜ਼ਮਾਨਦਾਰਾ ਮੁੰਡਾ ਮਿਲ ਗਿਆ ਖਾਲਸਾ ਆਫ ਦੀ ਯੂਨੀਵਰਸਿਟੀ। ਮੈਂ ਕਿਉਂ ਮਿਲ ਗਿਆ? ਕਿਹਾ ਦੋ ਕਿਤੇ ਪੈਰੀ ਸੀ ਦੋ ਭੈਣ ਭਰਾ ਸੀ ਇਹਦੇ ਪਿਆਰ ਨੇ ਦੂਰ ਕਿਲਾ ਜਮੀਨ ਵੇਚ ਕੇ ਕੁੜੀ ਬਾਹਰ ਤੋਰਤੀ ਕੁੜੀ ਨੂੰ ਕੰਮ ਨਹੀਂ ਮਿਲਿਆ ਪੂਰੀ ਸਾਲ ਬਾਅਦ ਵਾਪਸ ਆ ਗਈ ਮੁੰਡਾ ਪਿਆਉਣਾ ਲੜ ਪਿਆ ਵੀ ਜਿਹੜੇ بڑے ਮੋٹے ਦਾਣੇ ਪਹਿਲਾਂ ਆਉਂਦੇ ਸੀ ਰੋਟੀ ਖਾਂਦੇ ਨਹੀਂ ਉਹ ਵੀ ਬਾਅਦ ਤੇ ਹੁਣ ਥਾਵਾਂ ਵਿੱਚ ਖੋੜ ਛੱਡ ਕੇ ਆ ਗਏ ਇਸੇ ਸਦਮੇ ਨੂੰ ਲੈ ਕੇ ਮੁੰਡਾ ਜ਼ਹਿਰੀ ਤੇ ਬਣ ਗਿਆ ਥਾ ਲੋਹੇ ਨਦੀ ਘਟਨਾ ਜਿਹੜੇ ਘਰਕੇ ਦੀ ਮੈਂ ਕੱਲ ਦੁਨਾਂ ਘਰਾਂ ਜਾ ਕੇ ਆਇਆ ਇੱਕ ਕੁੜੀ ਗਰੇਂਡਾ ਦੇ ਵਿੱਚ ਮੁੰਡਾ ਬੇਨਾਲੇ ਬਾਗੀ ਜੋ ਬਗਿੱਥਿਆ ਨਹੀਂ ਪਤਾ ਨਹੀਂ ਦਿੱਤੇ ਵੀ ਇੱਕ ਮੁੰਡਾ ਕਹਿੰਨ ਗਿਆ ਉਸਦੇ ਪਿੰਡ ਦਾ ਫਰਨਾ ਘਰ ਨੂੰ ਪੇਕ ਜੁੜਦਾ ਅਗਰ ਕਰਕੇ ਲਾਖ ਕਰੀਆ ਘਾਰਾ ਦੇ ਉੱਤੇ ਕਹਾ ਪਤਾ ਨਹੀਂ ਹੋਲ ਕਹਿੰਦਾ ਕਿਹਦਾ ਪਾਰ ਲੰਦੀ ਹੈ ਉਹ ਮਗਰੋਂ ਮੁੰਡਾ ਗਿਆ ਗੁੱਸੇ ਨਾਲ ਕਰੋ ਭਾਜੀ ਗੱਲਾਂ ਕੌੜਨੀਆਂ ਨੇ ਛੋੜਨੀ ਮੁੰਡੇ ਉਸੇ ਮੁੰਡਾ ਗਿਆ ਮਾਰ ਲਾ ਉਹ ਮੁੰਡੇ ਨੇ ਕਹਾ ਜਿਹੜਾ ਮੁੰਡਾ ਕਹਾ ਘਾਂ ਘਰ ਤੇ ਨਹੀਂ ਬੈਠੀ ਉਹਨਾਂ ਨੂੰ ਘੋਲਣਾ ਕਰਨਾ ਛੋੜ चार घटे ਕੰਮ ਕਰਦੇ करोड़े घटे ਇਹ ਗੱਲਾਂ ਇਹ ਪੰਜਾਬ ਦੇ ਪੰਛੀ ਤੋਂ ਤੇ ਤਾਂ ਹੀ ਬਚਣਿਆ ਕਿ ਅਸੀਂ ਧਰਤੀ ਨੂੰ ਬਚਾਵਾਂਗੇ ਪਾਣੀ ਨੂੰ ਬਚਾਵਾਂਗੇ ਬੋਡੀ ਨੂੰ ਬਚਾਵਾਂਗੇ ਆਪਣੇ ਇਤਿਹਾਸ ਨਾਲ ਕਰਾਂਗੇ ਮੈਂ ਜਦ ਇਹ ਬੰਦਾ ਬੈਠੀ ਨਾਲ ਇਹਨਾਂ ਨੂੰ ਖਾਸ ਕਰਕੇ ਬੇਚੀ ਕਰਦਾ ਕਿ ਬਾਬਾ ਜੀ ਇੱਕ ਬੇਚੀ ਪ੍ਰਵਾਨ ਕਰਿਓ ਸਭ ਤੋਂ ਡਰਦੇ ਬਹੁਤ ਹੈ ਸਾਰੇ ਡਰਦੇ ਹੋ ਇਹ ਗੱਲ ਮੈਂ ਤੁਹਾਡੇ ਇੱਕ ਬਣਾਈ ਨਹੀਂ ਕਰ ਰਿਹਾ ਕਿ ਮੈਨੂੰ ਪਤਾ ਲੱਗਦਾ ਹੈ ਨਾ ਦਿੱਲੀ ਫਸੇ ਹੋਏ ਮੈਂ ਖਾਨੀ ਮੋੜ ਤੇ ਜਿੱਦੇ ਮੈਂ ਤੇ ਮੇਰੀ ਪੜ੍ਹਾਈ ਤੇ ਹੋਈ ਯੂਨੀਵਰਸਿਟੀ ਦੇ ਜਾਣਕਾਰੀ ਗਿਆ ਮੈਂ ਦਿੱਲੀ ਕਾਲੇ ਬਲਾਕ